ਤੁਹਾਨੂੰ ਖਾਟੂ ਸ਼ਾਮ ਬਾਬਾ ਕਰਕੇ ਤਾਂ ਸਾਰੇ ਜਾਣਦੇ ਆ। ਇਹ ਅਗਰੋਹਾ ਧਾਮ, ਇਹਦੇ ਬਾਰੇ ਜਿਵੇਂ ਕਹੀਏ ਮੈਂ ਵੀ ਖੈਰ ਪਹਿਲੀ ਵਾਰੀ ਸੁਣਿਆ ਵੀ ਇਹ ਧਾਮ ਹੈ ਕੀ ਆ ਤੇ ਇਹਦੀ ਪ੍ਰਚਲਤਾ ਹੈ ਕੀ ਹੈ ਤੇ ਦੂਜੇ ਪਾਸੇ ਮਕਸਦ ਕੀ ਆ ਮੇਨ ਜਿਹੜਾ ਤੁਸੀਂ ਪਦ ਯਾਤਰਾ ਲੈ ਕੇ ਚੱਲੇ?
ਮਾਤਾ ਲక్ష్ਮੀ ਦਾ ਆਸ਼ੀਰਵਾਦ ਉੱਥੇ ਸਾਨੂੰ ਮਿਲਦਾ, ਕਿਉਂਕਿ ਜਿੱਦਾਂ ਲੋਕੀ ਕਹਿੰਦੇ ਨੇ ਵੀ ਬਾਣੀਆਂ ਕੋਲੇ ਤਾਂ ਮਾਤਾ ਲక్ష్ਮੀ ਦੀ ਬੜੀ ਕਿਰਪਾ ਰਹਿੰਦੀ ਹੈ, ਉਹ ਕਿਵੇਂ ਹੈ ਤੇ ਕਿੱਥੋਂ ਹੈ, ਇਹ ਮੈਂ ਚਾਹੁੰਦਾ ਸੀ ਕਿ ਵੀ ਇਹ ਸਾਰੇ ਲੋਕਾਂ ਨੂੰ ਮਿਲੇ।
ਹੂੰ ਤੁਹਾਨੂੰ ਪਰ ਨਾਲ ਸਮਾਂ ਨਹੀਂ ਲੱਗਦਾ ਹੈਗਾ? ਬਾਰਿਸ਼ਾਂ ਦਾ ਸਮਾਂ ਚੱਲ ਰਿਹਾ ਹੈ, ਇਹਦੇ 'ਚ ਜਾਣਾ ਕਰਨਾ ਔਖਾ ਹੋ ਜਾਊਗਾ, ਹੋ ਸਕਦਾ ਰਸਤੇ 'ਚ ਮੀਂਹ ਵੀ ਆਵੇ, ਉਹ ਦੂਜੇ ਪਾਸੇ ਫਿਰ ਗਰਮੀ ਤਾਂ ਖੈਰ ਹੈ ਹੀ ਹੈ ਤੇ ਹੁਮਸ ਵੀ ਹੈ, ਲੱਗਦਾ ਨਹੀਂ ਪਰੇਸ਼ਾਨੀ ਵੱਧ ਹੋਊਗੀ ਆਉਣ ਜਾਣ?
ਚੰਡੀਗੜ੍ਹ ਤੋਂ ਅਗਰੋਹਾ ਤੇਰਾਂ ਦਿਨ ਦੀ ਪਦ ਯਾਤਰਾ, ਜਿਹੜਾ ਲਗਭਗ ਦੋ ਸੌ ਅਠੱਤਰ ਕਿਲੋਮੀਟਰ ਗੂਗਲ ਦਿਖਾਉਂਦਾ, ਪਰ ਤਿੰਨ ਸੌ ਕਿਲੋਮੀਟਰ ਤੱਕ ਰਹੂਗੀ। ਅਸੀਂ ਪੈਦਲ ਚੱਲਾਂਗੇ ਚੰਡੀਗੜ੍ਹ ਤੋਂ ਪੰਚਕੂਲਾ, ਪੰਚਕੂਲਾ ਤੋਂ ਡੇਰਾਬੱਸੀ, ਡੇਰਾਬੱਸੀ ਤੋਂ ਲਾਲੜੂ, ਲਾਲੜੂ ਤੋਂ ਅੰਬਾਲਾ ਸਿਟੀ।
ਪੰਜਾਬ 'ਚ ਤਾਂ ਮੈਨੂੰ ਲੱਗਦਾ ਕਿਸੇ ਟਾਵੇਂ ਟਾਵੇਂ ਨੂੰ ਹੀ ਪਤਾ ਹੋਣਾ, ਨਾਮ ਲੈਣੀ ਮੁਸ਼ਕਲ ਲੱਗਦਾ, ਧਾਮ ਪਤਾ ਹੋਣਾ ਤਾਂ ਬਾਅਦ ਦੀ ਗੱਲ ਆ।
ਨਹੀਂ, ਕੁਝ ਲੋਕੀ ਜਾਣਦੇ ਨੇ। ਪੈਦਲ ਚੱਲਾਂਗੇ ਸੜਕ ਤੇ, ਤੇ ਕਿਸ ਵਾਸਤੇ? ਕਿਉਂਕਿ
ਪੈਸਿਆਂ ਦਾ ਖਾਸਾ ਨੁਕਸਾਨ ਨਹੀਂ ਹੋ ਗਿਆ ਫਿਰ?
ਨਹੀਂ, ਪੈਸੇ ਪੂਸੇ ਤਾਂ ਦੇਖੋ, ਜਦੋਂ ਮੈਂ ਫੇਰ ਕਹਿੰਦਾ, ਹਮੇਸ਼ਾ ਕਹਿੰਦਾ ਕਿ ਇਹ ਮੇਰਾ ਪੈਸ਼ਨ ਹੈ, ਇਹ ਮੇਰਾ ਪ੍ਰੋਫੈਸ਼ਨ ਹੈ ਹੀ ਨਹੀਂ। ਅਸੀਂ ਸਾਰਿਆਂ ਦਾ ਸਨਮਾਨ ਕਰਨਾ ਵੀ ਜ਼ਰੂਰੀ ਹੈ। ਹੁਣ ਗੁਰਪੁਰਬ ਤੇ ਮੈਂ ਤੁਹਾਡੇ ਚੈਨਲ ਰਾਹੀਂ ਪਹਿਲੀ ਵਾਰ ਦੱਸ ਰਿਹਾ ਕਿ ਮੈਂ ਗੁਰੂ ਨਾਨਕ ਸਾਹਿਬ ਵਾਸਤੇ ਕੁਝ ਗਾਇਆ ਹੈ, ਬਹੁਤ ਵੱਡੇ ਪੱਧਰ ਤੇ ਉਹ ਆਊਗਾ ਤੇ ਬਹੁਤ ਅੱਛਾ ਉਹਦੇ 'ਚ ਪੈਸਾ ਲਾਇਆ।
ਹਿੰਦੂਵਾਦੀ ਸੋਚ ਨੂੰ ਅੱਗੇ ਵਧਾ ਰਹੇ ਨੇ, ਹਿੰਦੂਵਾਦੀ ਸੋਚ ਨੂੰ ਫੇਰ, ਕਿਉਂਕਿ ਕਨ੍ਹਈਆ ਮਿੱਤਲ ਤਾਂ ਖੈਰ ਜਾਣੇ ਵੀ ਜਾਂਦੇ ਨੇ ਇਸ ਗੱਲ ਪਿੱਛੇ, ਬਥੇਰੇ ਵਿਵਾਦ ਹੋ ਹਟੇ ਕੰਮ ਤੇ।
ਹਾਂ, ਨਹੀਂ, ਉਹਦੇ 'ਚ ਕੀ ਹੈ, ਇਹਦੇ 'ਚ ਕੋਈ ਦੁਰਾਏ ਹੈ ਹੀ ਨਹੀਂ। ਅਸੀਂ ਹਿੰਦੂਵਾਦੀ ਸੋਚ ਨੂੰ ਅੱਗੇ ਵਧਾ ਰਹੇ ਹਾਂ, ਅਸੀਂ ਹਿੰਦੂ ਹੈਗੇ, ਹਿੰਦੂਵਾਦੀ ਸੋਚ ਨੂੰ ਅੱਗੇ ਵਧਾ ਰਹੇ ਹਾਂ, ਲੋਕਾਂ ਤੱਕ ਲੈ ਕੇ ਜਾ ਰਹੇ ਹਾਂ। ਤੇ ਮੈਂ ਤਾਂ ਅੱਜ ਅੰਬਾਲਾ ਸਿਟੀ ਜਿਹੜਾ ਸਾਡਾ ਕਾਰਜਕ੍ਰਮ ਹੈ ਸੈਣੀ ਭਵਨ 'ਚ, ਉਹਦੇ ਨਾਲ ਗੁਰਦੁਆਰਾ ਸਾਹਿਬ ਹੈ, ਮੈਂ ਕਿਹਾ ਵੀ ਯਾਤਰਾ ਉੱਥੇ ਵੀ ਪਹਿਲੇ ਅਸੀਂ ਮੱਥਾ ਟੇਕ ਕੇ ਫਿਰ ਆਪਾਂ ਸੈਣੀ ਭਵਨ ਚੱਲਾਂਗੇ। ਸਾਡੇ ਕੋਲ ਗੱਡੀਆਂ ਭੇਜੀ ਲੋਕਾਂ ਨੇ, ਕਿਸੇ ਨੇ ਹਾਂ, ਇਹਦੇ 'ਚ ਰੋਲਸ ਰਾਇਸ ਤੱਕ ਆਈ, ਸਾਢੇ ਛੇ ਕਰੋੜ ਦੀ ਗੱਡੀ ਹੈ, ਥੱਲੇ ਆ ਕੇ ਖੜੀ ਹੋ ਗਈ ਸੀ, ਭਾਜੀ ਇਹਦੇ 'ਚ ਲੈ ਜਾਓ।
ਮਹਿੰਗੀ ਤੋਂ ਮਹਿੰਗੀ ਭੇਜੀ ਹੋਣੀ ਫਿਰ।
ਲੇਕਿਨ ਜਿਹੜੀ ਟ੍ਰੈਂਡ 'ਚ ਹੈ, ਯੁਵਾ ਜਿਹੜੇ ਸਾਡੇ ਨੇ, ਉਹਨਾਂ ਨੂੰ ਕਿਵੇਂ ਜੋੜ ਸਕਦੇ ਹਾਂ? ਫਿਰ ਮੈਂ ਦੇਖਿਆ ਥਾਰ 'ਚ ਜ਼ਿਆਦਾ ਲੋਕੀ ਘੁੰਮਦੇ ਨੇ ਸਾਡੇ ਭਰਾ, ਤੇ ਫਿਰ ਮੈਂ ਥਾਰ ਮੰਗਾਈ।
ਹੂੰ
ਥਾਰ 'ਚ ਬਾਬਾ ਜੀ ਦਾ ਰਥ ਤਿਆਰ ਹੋਊਗਾ ਥਾਰ ਦਾ, ਤੇ ਉਹਦੇ 'ਚ ਹੀ ਬਾਬਾ ਜੀ ਦਾ ਸਰੂਪ ਰਹੂਗਾ।
ਸਤਿ ਸ਼੍ਰੀ ਅਕਾਲ। ਆਮ ਤੌਰ ਤੇ ਅਸੀਂ ਦੇਖਦੇ ਹਾਂ ਲੋਕ ਮੱਥਾ ਟੇਕਣ ਵਾਸਤੇ ਜਿਵੇਂ ਧਾਰਮਿਕ ਥਾਵਾਂ ਨੇਗੀਆਂ, ਹਿੰਦੂਆਂ ਦੀਆਂ, ਸਿੱਖਾਂ ਦੀਆਂ, ਮੁਸਲਿਮ ਦੀਆਂ ਜਾਂ ਜਿਸ ਵੀ ਧਰਮ ਨੂੰ ਜੋ ਬਿਲੋਂਗ ਕਰਦਾ, ਤੇ ਬਹੁਤ ਕਈ ਪ੍ਰਚਲਿਤ ਜਗ੍ਹਾਵਾਂ ਹੁੰਦੀਆਂ ਨੇਗੀਆਂ। ਪਰ ਜ਼ਿਆਦਾਤਰ ਦੇਖਦੇ ਅਸੀਂ ਇਹ ਚੀਜ਼ਾਂ ਵੀ ਆ, ਕਿਉਂਕਿ ਵੀਡੀਓਜ਼ 'ਚ ਕਈ ਵਾਰ ਦੇਖਦੇ ਹਾਂ ਵੀ ਸਾਨੂੰ ਪਤਾ ਨਹੀਂ ਹੁੰਦਾ, ਪਰ ਮਾਨਤਾ ਬਹੁਤ ਹੁੰਦੀ ਹੈਗੀ। ਅਜਿਹਾ ਹੀ ਇੱਕ ਸੰਕਲਪ ਲੈ ਕੇ ਕਨ੍ਹਈਆ ਮਿੱਤਲ ਨੇ ਮੇਰੇ ਨਾਲ, ਉਹ ਜਾ ਰਹੇ ਨੇ ਅਗਰੋਹਾ ਧਾਮ। ਹੁਣ ਅਗਰੋਹਾ ਦਾ ਪਹਿਲਾਂ ਸ਼ਬਦ ਹੀ ਜਿਹੜਾ ਜੇ ਕਿਹਾ ਜਾਵੇ, ਜਦੋਂ ਪਹਿਲੀ ਵਾਰੀ ਅਸੀਂ ਵੀ ਸੁਣਿਆ ਤਾਂ ਵਾਰੀ-ਵਾਰੀ ਨਾਮ ਲੈਣਾ ਥੋੜ੍ਹਾ ਜਿਹਾ ਮੁਸ਼ਕਲ ਲੱਗਿਆ। ਹੁਣ ਇੱਥੋਂ ਸਮਝ ਸਕਦੇ ਹੋ ਵੀ ਆਖਰ ਉਹਦੇ ਬਾਰੇ ਜਾਣਦੇ ਕਿੰਨੇ ਲੋਕ ਨੇ ਤੇ ਉਹਦੀ ਪ੍ਰਚਲਤਾ ਆਖਰ ਹੈ ਕੀ ਹੈ, ਤੇ ਦੂਜੇ ਪਾਸੇ ਇਹ ਗੱਲ ਕਿ ਮਕਸਦ ਕੀ ਆ ਮੇਨ ਉੱਥੇ ਜਾਣ ਦਾ।
ਆ ਮਿੱਤਲ ਸਾਹਿਬ, ਦੇਖੀਏ, ਤੁਹਾਨੂੰ ਅ, ਖਾਟੂ ਸ਼ਾਮ ਬਾਬਾ ਕਰਕੇ ਤਾਂ ਸਾਰੇ ਜਾਣਦੇ ਆ। ਇਹ ਅਗਰੋਹਾ ਧਾਮ, ਇਹਦੇ ਬਾਰੇ ਜਿਵੇਂ ਕਹੀਏ ਮੈਂ ਵੀ ਖੈਰ ਅ, ਪਹਿਲੀ ਵਾਰੀ ਸੁਣਿਆ ਵੀ ਇਹ ਧਾਮ ਹੈ ਕੀ ਆ ਤੇ ਇਹਦੀ ਪ੍ਰਚਲਤਾ ਹੈ ਕੀ ਹੈ ਤੇ ਦੂਜੇ ਪਾਸੇ ਮਕਸਦ ਕੀ ਆ ਮੇਨ ਜਿਹੜਾ ਤੁਸੀਂ ਪਦ ਯਾਤਰਾ ਲੈ ਕੇ ਚੱਲੇ ਹੋ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅਗਰੋਹਾ ਜਿਹੜਾ ਨਾਮ ਹੈ, ਇਹ ਅਗਰਵਾਲ ਕਮਿਊਨਿਟੀ ਨਾਲ ਜੁੜਿਆ ਹੋਇਆ। ਤੇ ਦੂਜੀ ਗੱਲ, ਅੱਜ ਉੱਥੇ ਸਾਰੇ ਹੀ ਸਮਾਜ ਦੇ ਲੋਕੀ ਜਾਂਦੇ ਨੇ। ਮਾਤਾ ਲక్ష్ਮੀ ਦਾ ਆਸ਼ੀਰਵਾਦ ਉੱਥੇ ਸਾਨੂੰ ਮਿਲਦਾ, ਕਿਉਂਕਿ ਜਿੱਦਾਂ ਲੋਕੀ ਕਹਿੰਦੇ ਨੇ ਵੀ ਬਾਣੀਆਂ ਕੋਲੇ ਤਾਂ ਮਾਤਾ ਲక్ష్ਮੀ ਦੀ ਬੜੀ ਕਿਰਪਾ ਰਹਿੰਦੀ ਹੈ।
ਹੂੰ
ਉਹ ਕਿਵੇਂ ਹੈ ਤੇ ਕਿੱਥੋਂ ਹੈ, ਇਹ ਮੈਂ ਚਾਹੁੰਦਾ ਸੀ ਕਿ ਵੀ ਇਹ ਸਾਰੇ ਲੋਕਾਂ ਨੂੰ ਮਿਲੇ, ਵੀ ਕੋਈ ਇਹ ਸਿਰਫ ਪਾਰਟਿਕੂਲਰਲੀ ਇਹ ਨਾ ਕਹੇ ਕਿ ਬਾਣੀਆਂ, ਹਾਂ, ਬਾਣੀਆਂ ਬਰਾਦਰੀ ਵਾਸਤੇ।
ਬਾਣੀਆ ਬਰਾਦਰੀ ਵਾਸਤੇ ਹੀ ਹੈ।
ਤਾਂ ਤੇ ਲక్ష్ਮੀ ਦਾ ਆਸ਼ੀਰਵਾਦ ਜਿਹਦੇ ਕੋਲ ਹੋਵੇ, ਜਿਹੜਾ ਵੀ ਦਰਿਦਰ ਹੈ, ਜਿਹੜਾ ਵੀ ਜਿਹਨੂੰ ਵੀ ਲక్ష్ਮੀ ਦੀ ਲੋੜ ਹੈ, ਉੱਥੇ ਜਾ ਕੇ ਮੱਥਾ ਟੇਕ ਕੇ ਮਾਂ ਲక్ష్ਮੀ ਦੀ ਕਿਰਪਾ ਹੋਵੇ। ਦੂਜੀ ਚੀਜ਼, ਜਿਨ੍ਹਾਂ ਦਾ ਤਾਂ ਇਹ ਧਾਮ ਹੈ ਅਗਰਵਾਲਾਂ ਦਾ, ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਨਹੀਂ ਪਤਾ।
ਪੰਜਾਬ 'ਚ ਤਾਂ ਮੈਨੂੰ ਲੱਗਦਾ ਕਿਸੇ ਟਾਵੇਂ ਟਾਵੇਂ ਨੂੰ ਹੀ ਪਤਾ ਹੋਣਾ, ਨਾਮ ਲੈਣੀ ਮੁਸ਼ਕਲ ਲੱਗਦਾ, ਧਾਮ ਪਤਾ ਹੋਣਾ ਤਾਂ ਬਾਅਦ ਦੀ ਗੱਲ ਆ।
ਨਹੀਂ, ਕੁਝ ਲੋਕੀ ਜਾਣਦੇ ਨੇ ਪਰ ਮੋਸਟ ਆਫ ਦੀ ਨਹੀਂ ਜਾਣਦੇ। ਇਸੇ ਕਰਕੇ ਅਸੀਂ ਖਾਟੂ ਸ਼ਾਮ ਜੀ ਦਾ ਨਿਸ਼ਾਨ ਚੰਡੀਗੜ੍ਹ ਤੋਂ ਪੈਦਲ, ਕਿਉਂਕਿ ਇੱਕ ਦਿਨ 'ਚ ਜੇ ਗੱਡੀਆਂ ਲੈ ਕੇ ਜਾਈਏ ਜਾਂ ਕੁਝ ਕਰਕੇ ਜਾਈਏ ਤਾਂ ਮੈਨੂੰ ਲੱਗਦਾ ਹੈ ਜਦ ਤੱਕ ਅਸੀਂ ਤਪਾਂਗੇ ਨਹੀਂ ਨਾ, ਜਦ ਤੱਕ ਅਸੀਂ ਮਿਹਨਤ ਨਹੀਂ ਕਰਾਂਗੇ, ਜਦ ਤੱਕ ਅਸੀਂ ਸਾਡਾ ਕੰਮ ਸਫਲ ਨਹੀਂ ਹੋ ਸਕਦਾ। ਫਿਰ ਮੈਂ ਇਹਨੂੰ ਚੰਡੀਗੜ੍ਹ ਤੋਂ ਅਗਰੋਹਾ ਤੇਰਾਂ ਦਿਨ ਦੀ ਪਦ ਯਾਤਰਾ, ਜਿਹੜਾ ਲਗਭਗ ਦੋ ਸੌ ਅਠੱਤਰ ਕਿਲੋਮੀਟਰ ਗੂਗਲ ਦਿਖਾਉਂਦਾ, ਪਰ ਤਿੰਨ ਸੌ ਕਿਲੋਮੀਟਰ ਤੱਕ ਰਹੂਗੀ। ਅਸੀਂ ਪੈਦਲ ਚੱਲਾਂਗੇ ਚੰਡੀਗੜ੍ਹ ਤੋਂ ਪੰਚਕੂਲਾ, ਪੰਚਕੂਲਾ ਤੋਂ ਡੇਰਾਬੱਸੀ, ਡੇਰਾਬੱਸੀ ਤੋਂ ਲਾਲੜੂ, ਲਾਲੜੂ ਤੋਂ ਅੰਬਾਲਾ ਸਿਟੀ, ਅੰਬਾਲਾ ਸਿਟੀ ਤੋਂ ਅੰਬਾਲਾ ਕੈਂਟ, ਫਿਰ ਉੱਥੋਂ ਮੋੜਾ, ਫਿਰ ਮਾਰਕੰਡੇਸ਼ਵਰ ਮੰਦਿਰ, ਮੰਡੇਰੀ, ਕਲਾਇਤ, ਇਸਮਾਇਲਾਬਾਦ, ਕੈਥਲ, ਇਹ ਸਭ ਆਏਂਗੇ। ਚੌਬੀਸ ਜਗ੍ਹਾ ਹਮ ਲੋਗ ਰੁਕेंगे ਤੇ ਉਹਦੇ 'ਚ ਬਾਰਾਂ ਰਾਤ ਜਿਹੜੀ ਹੈਗੀ, ਉਹ ਅਸੀਂ ਬਾਰਾਂ ਰਾਤ ਗਾਂਵ 'ਚ, ਜਿਹੜੇ ਗਾਂਵ ਨੇ ਉੱਥੇ ਦੇ ਪਿੰਡ ਨੇ, ਉੱਥੇ ਅਸੀਂ ਕੀਰਤਨ ਕਰਾਂਗੇ।
ਹੂੰ
ਭਵਿਆ ਆਯੋਜਨ ਹੋਊਗਾ। ਤੇ ਇਹਦਾ ਮੇਨ ਮਕਸਦ ਇਹ ਵੀ ਕਿ ਜਿਹੜੇ ਪਿੰਡਾਂ 'ਚ ਜੋਤ ਨਹੀਂ ਜਲੀ ਸ਼ਾਮ ਬਾਬਾ ਦੀ, ਉਹ ਵੀ ਲੋਕੀ ਜੁੜਨ, ਉਹ ਵੀ ਜਾਣਨ ਕਿ ਵੀ ਖਾਟੂ ਸ਼ਾਮ ਜੀ ਦੇ ਨਾਲ ਅਗਰੋਹਾ ਵੀ ਜੁੜਿਆ ਹੋਇਆ।
ਹੂੰ ਹੂੰ
ਕਿਉਂਕਿ ਜਦੋਂ ਦੁਆਪਰ ਦਾ ਦੁਆਪਰ 'ਚ ਜਿਹੜਾ ਮਹਾਂਭਾਰਤ ਦਾ ਯੁੱਧ ਹੋਇਆ ਸੀ, ਉਹਦੇ 'ਚ ਅਗਰਸੇਨ ਜੀ, ਜਿਨ੍ਹਾਂ ਦਾ ਇਹ ਧਾਮ ਹੈ ਅਗਰੋਹਾ ਜਿਹਦੇ ਕਰਕੇ ਨਾਮ ਪਿਆ, ਇਹਨਾਂ ਦੇ ਪਿਤਾ ਜੀ ਬੱਲਭ ਰਾਏ ਜੀ, ਉਹਨਾਂ ਨੇ ਵੀ ਭਗਵਾਨ ਕ੍ਰਿਸ਼ਨ ਦਾ ਸਾਥ ਦਿੰਦੇ ਹੋਏ ਕੌਰਵਾਂ ਦੇ ਖਿਲਾਫ ਲੜੇ ਸੀ।
ਹੂੰ
ਤੇ ਖਾਟੂ ਸ਼ਾਮ ਜੀ ਦੇ ਪਿਤਾ ਜੀ ਵੀ ਘਟੋਤਕਚ, ਉਹ ਵੀ ਕ੍ਰਿਸ਼ਨ ਭਗਵਾਨ ਦਾ ਸਾਥ ਦੇ ਕੇ ਉਹ ਵੀ ਸ਼ਹੀਦ ਹੋਏ ਸੀ ਤੇ ਵੀਰਗਤੀ ਨੂੰ ਪ੍ਰਾਪਤ ਹੋਏ ਸੀ। ਇਹ ਦੋਵਾਂ ਦੇ ਬੱਚੇ, ਘਟੋਤਕਚ ਦੇ ਪੁੱਤਰ ਹੋਏ ਬਰਬਰਿਕ, ਜਿਹਨੂੰ ਅਸੀਂ ਖਾਟੂ ਸ਼ਾਮ ਕਹਿੰਦੇ ਹਾਂ, ਤੇ ਬੱਲਭ ਸਿੰਘ ਜੀ ਦੇ ਪੁੱਤਰ ਹੋਏ ਇਹ ਅਗਰਸੇਨ ਜੀ ਮਹਾਰਾਜ। ਇਹ ਦੋਵੇਂ ਬੱਚਿਆਂ ਦਾ ਮਾਰਗਦਰਸ਼ਨ ਭਗਵਾਨ ਕ੍ਰਿਸ਼ਨ ਨੇ ਕੀਤਾ ਸੀ। ਸੇਮ ਉਮਰ ਦੇ ਨੇ ਤੇ ਸੇਮ ਲਹਿਜਾ ਹੈਗਾ। ਦੋਵਾਂ ਨੇ ਲੜਾਈ ਨੂੰ ਨਹੀਂ ਅੱਗੇ ਰੱਖਿਆ, ਦੇਣ 'ਚ ਅੱਗੇ ਰਹੇ ਕਿ ਵੀ ਆਪਾਂ ਕੀ ਦੇ ਸਕਦੇ ਹਾਂ, ਤੇ ਉਹਦੇ ਕਰਕੇ ਅੱਜ ਅਗਰਵਾਲ ਸਮਾਜ ਇਹਨਾਂ ਨੂੰ ਪੂਜਦਾ ਵੀ ਹੈ।
ਹੂੰ
ਇਹਨਾਂ ਦੇ ਮੰਦਿਰ ਵੀ ਬਣੇ ਹੋਏ ਨੇ ਤੇ ਉੱਥੇ ਅਗਰੋਹਾ 'ਚ ਅਗਰਸੈਨ ਜੀ ਮਹਾਰਾਜ ਦਾ ਵੀ ਮੰਦਿਰ ਹੈ ਤੇ ਮਾਤਾ ਲਕਸ਼ਮੀ ਦਾ ਵੀ ਉੱਥੇ ਮੰਦਿਰ ਹੈ, ਤੇ ਇੱਕ ਹੋਰ ਬਣਨ ਜਾ ਰਿਹਾ ਉੱਥੇ ਆਦਿ ਮਹਾਲਕਸ਼ਮੀ ਦਾ ਮੰਦਿਰ, ਜਿਹਦੀ ਲਗਭਗ ਪੰਜ ਸੌ ਕਰੋੜ ਰੁਪਏ ਦਾ ਉਹ ਮੰਦਿਰ ਬਣੂਗਾ ਉੱਥੇ ਅਗਰੋਹਾ 'ਚ। ਤੇ ਅਸੀਂ ਜਿਹੜੀ ਯਾਤਰਾ ਲੈ ਕੇ ਜਾਵਾਂਗੇ, ਅਸੀਂ ਝੰਡਾ ਜਿਹੜਾ ਸ਼ਾਮ ਜੀ ਦਾ ਹੈ ਉਹ ਅਗਰਸੈਨ ਜੀ ਮਹਾਰਾਜ ਨੂੰ ਨਹੀਂ ਚੜਾਵਾਂਗੇ, ਕਿਉਂਕਿ ਰਾਜੇ ਨੂੰ ਪ੍ਰਮਾਤਮਾ ਦਾ ਝੰਡਾ ਨਹੀਂ ਚੜ੍ਹ ਸਕਦਾ।
ਹੂੰ ਹੂੰ
ਤੇ ਉੱਥੇ ਅਸੀਂ ਸ਼ਾਮ ਬਾਬਾ ਨੂੰ ਅਰਜ਼ੀ ਲਾਈ ਵੀ ਝੰਡਾ ਤਾਂ ਚੱਕ ਲਿਆ, ਅਸੀਂ ਕਿੱਥੇ ਚੜਾਈਏ?
ਹੂੰ
ਫਿਰ ਸਾਡੇ ਕੋਲ ਆਪੇ ਬੰਦੇ ਦਾ ਫੋਨ ਆਇਆ, ਇੱਥੇ ਡੇਢ ਸੌ ਸਾਲ ਪੁਰਾਣਾ ਮੰਦਿਰ ਹੈ ਤੇ ਉੱਥੇ ਖਾਟੂ ਸ਼ਾਮ ਜੀ ਦੀ ਮੂਰਤੀ ਹੈ। ਮੈਂ ਕਿਹਾ ਵੀ ਬਾਬਾ ਜੀ ਦਾ ਨਿਸ਼ਾਨ ਆਪਾਂ ਉੱਥੇ ਚੜਾਵਾਂਗੇ, ਤੇ ਅਗਰਸੈਨ ਜੀ ਮਹਾਰਾਜ ਦੇ ਆਸ਼ੀਰਵਾਦ ਨਾਲ ਅਗਰੋਹਾ 'ਚ ਇਹ ਨਿਸ਼ਾਨ ਯਾਤਰਾ ਜਾਊਗੀ। ਤੇ ਇੰਨਾ ਚਾਅ ਹੈ ਹਰਿਆਣੇ 'ਚ, ਚੰਡੀਗੜ੍ਹ 'ਚ, ਪੰਚਕੂਲਾ 'ਚ, ਅਸੀਂ ਮਨਾ ਕਰ ਰਹੇ ਹਾਂ ਕਿ ਸਾਨੂੰ ਹੋਰ ਵਿਵਸਥਾ ਨਹੀਂ ਚਾਹੀਦੀ।
ਹੂੰ।
ਅਮੂਮਨ ਦੇਖਦੇ ਹਾਂ ਵੀ ਲੋਕੀ ਪਿੱਛੇ ਹਟ ਹਟਦੇ ਨੇ, ਪਰ ਅਸੀਂ ਜਦੋਂ ਝੰਡਾ ਚੱਕਿਆ ਤੇ ਅਸੀਂ ਕਿਹਾ ਵੀ ਅਸੀਂ ਪੈਦਲ ਆਵਾਂਗੇ। ਅੱਜ ਸਾਡੀ ਪੋਜੀਸ਼ਨ ਇਹ ਹੈ ਕਿ ਅਸੀਂ ਸੰਸਥਾਵਾਂ ਨੂੰ ਮਨਾ ਕਰ ਰਹੇ ਹਾਂ, ਕੋਈ ਕਿਤੇ ਪਾਣੀ ਪਿਲਾ ਰਿਹਾ, ਕੋਈ ਕਿਤੇ ਜੂਸ ਪਿਲਾ ਰਿਹਾ। ਉਹ ਤਾਂ ਯਾਤਰਾ ਚੱਲੂਗੀ, ਤੁਸੀਂ ਸਾਰੇ ਦੇਖੋਗੇ, ਕਵਰੇਜ ਤੁਹਾਨੂੰ ਵੀ ਮਿਲੂਗੀ ਸਾਡੇ ਚੈਨਲ ਰਾਹੀਂ ਵੀ। ਤੇ ਅਗਰੋਹਾ ਧਾਮ ਇੱਕ ਅਜਿਹਾ ਧਾਮ ਹੈ ਜਿਹਨੂੰ ਜਿੱਥੇ ਜਾਣ ਤੋਂ ਮਾਤਾ ਲਕਸ਼ਮੀ ਦੀ ਕਿਰਪਾ ਮਿਲਦੀ ਹੈ ਤੇ ਅਗਰਵਾਲਾਂ ਨੂੰ ਪਿੱਤਰ ਦੋਸ਼ ਤੋਂ ਕਿਤੇ ਨਾ ਕਿਤੇ ਸ਼ਾਂਤੀ ਮਿਲਦੀ ਹੈ।
ਪਰ ਇਹਦੇ 'ਚ ਚਲੋ ਮੈਂ ਇੰਪੈਕਟ ਤਾਂ ਇਹਦਾ ਪੁੱਛੂੰਗਾ ਤੁਹਾਨੂੰ, ਪਰ ਨਾਲ ਸਮਾਂ ਨਹੀਂ ਲੱਗਦਾ ਹੈਗਾ, ਬਾਰਿਸ਼ਾਂ ਦਾ ਸਮਾਂ ਚੱਲ ਰਿਹਾ ਹੈ, ਇਹਦੇ 'ਚ ਜਾਣਾ ਕਰਨਾ ਔਖਾ ਹੋ ਜਾਊਗਾ, ਹੋ ਸਕਦਾ ਰਸਤੇ 'ਚ ਮੀਂਹ ਵੀ ਆਵੇ, ਉਹ ਦੂਜੇ ਪਾਸੇ ਫਿਰ ਗਰਮੀ ਤਾਂ ਖੈਰ ਹੈ ਹੀ ਹੈ ਤੇ ਹੁਮਸ ਵੀ ਹੈ, ਲੱਗਦਾ ਨਹੀਂ ਪਰੇਸ਼ਾਨੀ ਵੱਧ ਹੋਊਗੀ ਆਉਣ ਜਾਣ?
ਪਰੇਸ਼ਾਨੀ ਤਾਂ ਘਰੋਂ ਨਿਕਲਦੇ ਹੁੰਦੀ ਹੁੰਦੀ ਆ, ਪਰ ਜਦੋਂ ਸਾਡਾ ਮਕਸਦ ਧਰਮ ਵਾਸਤੇ ਹੈ, ਸਨਾਤਨ ਧਰਮ ਵਾਸਤੇ ਹੈ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹੈ, ਖਾਟੂ ਸ਼ਾਮ ਜੀ ਦੇ ਵਾਸਤੇ ਹੈ, ਫਿਰ ਪਰੇਸ਼ਾਨੀਆਂ ਵੀ ਝੱਲਣੀਆਂ ਪੈਣਗੀਆਂ ਤੇ ਕੰਮ ਵੀ ਕਰਨੇ ਪੈਣੇ। ਹੁਣ ਮੈਂ ਆਪਣਾ ਚੌਦਾਂ ਦਿਨ, ਇਹ ਸਾਡਾ ਸਮਝੋ ਕਿ ਪ੍ਰੋਗਰਾਮਸ ਦੇ ਬਹੁਤ ਹੈਵੀ ਡੇਟਸ ਹੁੰਦੀ ਸਾਡੀ, ਉਹ ਸਾਰੀ ਛੱਡਤੀ।
ਹੂੰ।
ਅਸੀਂ ਪੰਦਰਾਂ ਦਿਨ ਪੈਦਲ ਚੱਲਾਂਗੇ ਸੜਕ ਤੇ। ਤੇ ਕਿਸ ਵਾਸਤੇ? ਕਿਉਂਕਿ
ਪੈਸਿਆਂ ਦਾ ਖਾਸਾ ਨੁਕਸਾਨ ਨਹੀਂ ਹੋ ਗਿਆ ਫਿਰ?
ਨਹੀਂ, ਪੈਸੇ ਪੂਸੇ ਤਾਂ ਦੇਖੋ, ਜਦੋਂ ਮੈਂ ਫੇਰ ਕਹਿੰਦਾ, ਹਮੇਸ਼ਾ ਕਹਿੰਦਾ ਕਿ ਇਹ ਮੇਰਾ ਪੈਸ਼ਨ ਹੈ, ਇਹ ਮੇਰਾ ਪ੍ਰੋਫੈਸ਼ਨ ਹੈ ਹੀ ਨਹੀਂ ਜੇ, ਤੇ ਪੈਸ਼ਨ ਲਈ ਮੈਂ ਕੰਮ ਕਰਦਾ। ਪੰਦਰਾਂ ਦਿਨਾਂ ਦੀ ਇਹ ਯਾਤਰਾ, ਮੈਨੂੰ ਲੱਗਦਾ ਲੋ ਜਾਗਰੂਕ ਹੋਣਗੇ ਲੋਕੀ, ਕਾਰਜਕ੍ਰਮ ਹੋਰ ਵਧਣਗੇ, ਸਾਡੇ ਬਾਕੀ ਜਿਹੜੇ ਕਲਾਕਾਰ ਭਰਾ ਨੇ, ਹੋਰ ਨੇ ਸਾਥੀ, ਉਹਨਾਂ ਨੂੰ ਵੀ ਕੰਮ ਮਿਲੂਗਾ ਤੇ ਨਾਲੇ ਪ੍ਰਚਾਰ ਹੋਊਗਾ। ਸਭ ਤੋਂ ਵੱਡੀ ਗੱਲ ਹੈ ਖਾਟੂ ਸ਼ਾਮ ਜੀ ਦਾ ਵੀ ਪ੍ਰਚਾਰ ਹੈ, ਤੇ ਨਾਲੇ ਪਹਿਲੀ ਵਾਰ ਮੈਨੂੰ ਲੱਗਦਾ ਕਿ ਇੱਦਾਂ ਦੀ ਯਾਤਰਾ ਅਗਰੋਹਾ ਵਾਸਤੇ ਚੱਲੀ ਹੈ। ਤੇ ਅੱਜ ਤੁਹਾਡੇ ਰਾਹੀਂ ਵੀ ਤੇ ਬਾਕੀ ਮੀਡੀਆ ਚੈਨਲਸ ਦਾ ਵੀ ਮੈਂ ਧੰਨਵਾਦ ਕਰਦਾ ਜਿਹੜੇ ਅਗਰੋਹਾ ਨੂੰ ਲੋਕਾਂ ਤੱਕ ਪਹੁੰਚਾ ਰਹੇ ਨੇ।
ਪਰ ਮਿੱਤਲ ਸਾਹਿਬ ਦੇਖੀਏ, ਚਲੋ ਹੁਣ ਜੇ ਆ ਜਾਈਏ, ਜਿਵੇਂ ਤੁਸੀਂ ਕਿਹਾ ਵੀ ਪ੍ਰਚਾਰ ਪ੍ਰਸਾਰ ਵੀ ਹੋਊਗਾ, ਇਹ ਤਾਂ ਨਹੀਂ ਕਿਤੇ ਨਾ ਕਿਤੇ, ਕਿਉਂਕਿ ਸਵਾਲ ਉੱਠਣਗੇ ਜੀ, ਦੇਖੋ ਹਿੰਦੂਵਾਦੀ ਸੋਚ ਨੂੰ ਅੱਗੇ ਵਧਾ ਰਹੇ ਨੇ, ਹਿੰਦੂਵਾਦੀ ਸੋਚ ਨੂੰ ਫੇਰ, ਕਿਉਂਕਿ ਕਨ੍ਹਈਆ ਮਿੱਤਲ ਤਾਂ ਖੈਰ ਜਾਣੇ ਵੀ ਜਾਂਦੇ ਨੇ ਇਸ ਗੱਲ ਪਿੱਛੇ, ਬਥੇਰੇ ਵਿਵਾਦ ਹੋ ਹਟੇ ਇਹ ਕੰਮ ਤੇ।
ਹਾਂ, ਨਹੀਂ, ਉਹਦੇ 'ਚ ਕੀ ਹੈ? ਇਹਦੇ 'ਚ ਕੋਈ ਦੋ ਰਾਏ ਹੈ ਹੀ ਨਹੀਂ। ਅਸੀਂ ਹਿੰਦੂਵਾਦੀ ਸੋਚ ਨੂੰ ਅੱਗੇ ਵਧਾ ਰਹੇ ਹਾਂ। ਅਸੀਂ ਹਿੰਦੂ ਹੈਗੇ, ਹਿੰਦੂਵਾਦੀ ਸੋਚ ਨੂੰ ਅੱਗੇ ਵਧਾ ਰਹੇ ਹਾਂ, ਲੋਕਾਂ ਤੱਕ ਲੈ ਕੇ ਜਾ ਰਹੇ ਹਾਂ। ਤੇ ਮੈਂ ਤਾਂ ਅੱਜ ਅੰਬਾਲਾ ਸਿਟੀ ਜਿਹੜਾ ਸਾਡਾ ਕਾਰਜਕ੍ਰਮ ਹੈ ਸੈਣੀ ਭਵਨ 'ਚ, ਉਹਦੇ ਨਾਲ ਗੁਰਦੁਆਰਾ ਸਾਹਿਬ ਹੈ, ਮੈਂ ਕਿਹਾ ਵੀ ਯਾਤਰਾ ਉੱਥੇ ਵੀ ਪਹਿਲੇ ਅਸੀਂ ਮੱਥਾ ਟੇਕ ਕੇ ਫਿਰ ਆਪਾਂ ਸੈਣੀ ਭਵਨ ਚੱਲਾਂਗੇ। ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ। ਪਾਰਟਿਕੂਲਰਲੀ ਹਿੰਦੂਵਾਦੀ ਸੋਚ ਤਾਂ ਅਸੀਂ ਜਿਹੜੇ ਜਿੱਥੋਂ ਬਿਲੋਂਗ ਕਰਦੇ ਉਹਦੀ ਗੱਲ ਕਰਾਂਗੇ।
ਪਰ ਕਈ ਲੋਕ ਸਵਾਲ ਚੁੱਕ ਦਿੰਦੇ ਨੇ ਨਾ ਵੀ ਇਹ ਠੀਕ ਹੈ ਵੀ ਹਰੇਕ ਬੰਦਾ ਆਪਦੇ ਆਜ਼ਾਦ ਆਪਦੇ ਧਰਮ ਦੇ ਪ੍ਰਤੀ ਜਿਹੜਾ ਸਮਰਪਿਤ ਹੋਣਾ ਚਾਹੀਦਾ, ਪਰ ਦੂਜੇ ਪਾਸੇ ਗੱਲ ਇਹ ਆ ਜਾਂਦੀ ਹੈ ਵੀ ਕਈ ਲੋਕ ਇਸ ਚੀਜ਼ ਨੂੰ ਲੈ ਕੇ ਸਵਾਲ ਖੜਾ ਕਰ ਦਿੰਦੇ ਨੇ ਵੀ ਇਹ ਚੀਜ਼ਾਂ ਦੇ ਨਾਲ ਫਿੱਕ ਪੈਂਦੀ ਹੈ, ਜਦੋਂ ਤੁਸੀਂ ਇੱਕ ਪਾਰਟੀਕੂਲਰ ਇੱਕ ਚੀਜ਼ ਨੂੰ ਫੋਕਸ ਕਰਦੇ ਹੋ ਤੇ ਬਾਕੀ ਲੋਕਾਂ ਨੂੰ ਇਹ ਲੱਗਦਾ ਵੀ ਯਾਰ ਸ਼ਾਇਦ ਸਾਨੂੰ ਵੱਖਰਾ ਛੱਡਤਾ ਹੈਗਾ।
ਨਹੀਂ, ਇਹਦੇ 'ਚ ਕੀ ਹੈ? ਇਹਦੇ 'ਚ ਤਾਂ ਕੋਈ ਗਲਤ ਨਹੀਂ ਹੈ। ਮੈਨੂੰ ਤਾਂ ਲੱਗਦਾ ਆਪਣਾ ਕੰਮ ਕਰਨਾ ਸਾਰਿਆਂ ਲਈ, ਸਾਰੇ ਆਪਣੇ ਆਪਣੇ ਧਰਮ ਲਈ ਕੰਮ ਕਰਨਗੇ ਤਾਂ ਉਹਦਾ ਵਧੀਆ ਇੰਪੈਕਟ ਜਾਂਦਾ। ਲੇਕਿਨ ਅਸੀਂ ਸਾਰਿਆਂ ਦਾ ਸਨਮਾਨ ਕਰਨਾ ਵੀ ਜ਼ਰੂਰੀ ਹੈ। ਹੁਣ ਗੁਰਪੁਰਬ 'ਤੇ ਮੈਂ ਤੁਹਾਡੇ ਚੈਨਲ ਰਾਹੀਂ ਪਹਿਲੀ ਵਾਰ ਦੱਸ ਰਿਹਾ ਕਿ ਮੈਂ ਗੁਰੂ ਨਾਨਕ ਸਾਹਿਬ ਵਾਸਤੇ ਕੁਝ ਗਾਇਆ ਹੈ, ਬਹੁਤ ਵੱਡੇ ਪੱਧਰ 'ਤੇ ਉਹ ਆਊਗਾ ਅਤੇ ਬਹੁਤ ਅੱਛਾ ਉਹਦੇ 'ਚ ਪੈਸਾ ਲਾਇਆ ਅਤੇ ਬਹੁਤ ਅੱਛਾ ਉਹਦੀ ਕੰਪੋਜੀਸ਼ਨ ਵੀ ਹੈ, ਹੋਰ ਵੀ ਹੈ, ਉਹ ਸਾਰੇ ਖੁਲਾਸੇ ਕਰਾਂਗਾ। ਜਿਹੜਾ ਨਨਕਾਣਾ ਸਾਹਿਬ ਹੈ, ਉਹਨਾਂ ਵਾਸਤੇ ਅਸੀਂ ਗਾਇਆ ਹੈ। ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਜਦੋਂ ਜਿਹਦੇ ਜਿੱਥੇ ਸਾਡੀ ਲੋੜ ਪਊਗੀ ਕਿਸੇ ਨੂੰ, ਸਹੀ ਕੰਮ ਵਾਸਤੇ ਅਸੀਂ ਖੜ੍ਹੇ ਹਾਂ। ਧਰਮ ਦੀ ਤਾਂ ਕੋਈ ਗੱਲ ਹੀ ਨਹੀਂ ਹੈ, ਧਰਮ ਤਾਂ ਫਿਰ ਵੀ ਬਾਅਦ 'ਚ ਆ ਗਿਆ, ਜੇ ਜੇ ਕਿਤੇ ਸਹੀ ਕੰਮ ਹੋਣਾ। ਹੁਣ ਅਸੀਂ ਜਿਹੜਾ ਰੱਥ ਬਣਾਇਆ, ਜਿਹੜਾ ਖਾਟੂ ਸ਼ਾਮ ਜੀ ਦਾ ਜਿਹੜਾ ਰੱਥ ਬਣਿਆ, ਜਿਹੜਾ ਅਸੀਂ ਲੈ ਕੇ ਜਾਵਾਂਗੇ, ਸਾਡੇ ਕੋਲ ਗੱਡੀਆਂ ਭੇਜੀ ਲੋਕਾਂ ਨੇ, ਕਿਸੇ ਨੇ।
ਮਹਿੰਗੀ ਤੋਂ ਮਹਿੰਗੀ ਭੇਜੀ ਹੋਣੀ ਫਿਰ।
ਹਾਂ, ਇਹਦੇ 'ਚ ਰੋਲਸ ਰਾਇਸ ਤੱਕ ਆਈ, ਸਾਢੇ ਛੇ ਕਰੋੜ ਦੀ ਗੱਡੀ ਹੈ, ਥੱਲੇ ਆ ਕੇ ਖੜੀ ਹੋ ਗਈ ਸੀ, ਭਾਜੀ ਇਹਦੇ 'ਚ ਲੈ ਜਾਓ।
ਹੂੰ ਹੂੰ
ਲੇਕਿਨ ਜਿਹੜੀ ਟ੍ਰੈਂਡ 'ਚ ਹੈ, ਯੁਵਾ ਜਿਹੜੇ ਸਾਡੇ ਨੇ, ਉਹਨਾਂ ਨੂੰ ਕਿਵੇਂ ਜੋੜ ਸਕਦੇ ਹਾਂ? ਫਿਰ ਮੈਂ ਦੇਖਿਆ ਥਾਰ 'ਚ ਜ਼ਿਆਦਾ ਲੋਕੀ ਘੁੰਮਦੇ ਨੇ ਸਾਡੇ ਭਰਾ, ਤੇ ਫਿਰ ਮੈਂ ਥਾਰ ਮੰਗਾਈ।
ਹੂੰ
ਥਾਰ 'ਚ ਬਾਬਾ ਜੀ ਦਾ ਰਥ ਤਿਆਰ ਹੋਊਗਾ ਥਾਰ ਦਾ, ਤੇ ਉਹਦੇ 'ਚ ਹੀ ਬਾਬਾ ਜੀ ਦਾ ਸਰੂਪ ਰਹੂਗਾ। ਇਹਦੇ 'ਚ ਅਸੀਂ ਸ਼ੀਸ਼ ਨਹੀਂ, ਤੁਹਾਡੇ ਚੈਨਲ ਰਾਹੀਂ ਮੈਂ ਇੱਕ ਬਹੁਤ ਅੱਛੀ ਚੀਜ਼ ਜਿਹੜੀ ਮੈਨੂੰ ਲੱਗਦੀ ਹੈ, ਬਾਕੀ ਤਾਂ ਲੋਕੀ ਮੇਰੀ ਗੱਲ ਤੋਂ ਸਮਰਥਨ ਕਰਨਗੇ ਕਿ ਨਹੀਂ ਕਰਨਗੇ ਪਤਾ ਨਹੀਂ, ਪਰ ਮੈਂ ਇਹ ਚੀਜ਼ ਜ਼ਰੂਰ ਚਾਹੁੰਦਾ, ਜਿਹੜਾ ਅਸੀਂ ਰੱਥ ਬਣਾਇਆ ਉਹਦੇ 'ਚ ਅਸੀਂ ਸ਼ੀਸ਼ ਨਹੀਂ ਲਾਇਆ, ਅਸੀਂ ਤਸਵੀਰ ਲਾਈ ਹੈ।
ਹੂੰ
ਸ਼ੀਸ਼ ਦੇ ਬਹੁਤ ਮਾਇਨੇ ਨੇ। ਅੱਜ ਕਿਤੇ ਵੀ ਅਸੀਂ ਯਾਤਰਾ ਕਰਦੇ ਹਾਂ, ਕੁਝ ਕਰਦੇ ਹਾਂ, ਤਾਂ ਬਾਬਾ ਜੀ ਦਾ ਜਿਹੜਾ ਸ਼ੀਸ਼ ਹੈ ਉਹਨੂੰ ਲੈ ਕੇ ਕਦੇ ਵੀ, ਜਿਵੇਂ ਲੋਕੀ ਲੱਡੂ ਗੋਪਾਲ ਜੀ ਲੈ ਕੇ ਘੁੰਮਦੇ ਨੇ, ਐਵੇਂ ਖਾਟੂ ਸ਼ਾਮ ਜੀ ਦਾ ਸ਼ੀਸ਼ ਲੈ ਕੇ ਨਹੀਂ ਘੁੰਮਿਆ ਜਾਂਦਾ, ਕਿਉਂਕਿ ਉਹ ਇੱਕ ਬਲੀਦਾਨ ਹੈ।
ਹੂੰ ਹੂੰ ਜਾਂਦੇ ਨੇ।
ਇੱਕ ਇੱਕ ਯੋਧਾ ਨੇ ਆਪਣੇ ਧਰਮ ਨੂੰ ਬਚਾਉਣ ਖਾਤਰ ਸ਼ੀਸ਼ ਦਾ ਦਾਨ ਦਿੱਤਾ ਸੀ, ਸ਼ੀਸ਼ ਦਾਨ ਦਿੱਤਾ, ਉਹ ਉਹ ਸਥਾਪਿਤ ਹੈ, ਉਹਨੂੰ ਲੈ ਕੇ ਚੱਲ ਨਹੀਂ ਸਕਦੇ।
ਹੂੰ ਬੋਲੇ ਹੋ ਕਈ ਵਾਰੀ ਤੁਸੀਂ ਭਜਨਾਂ ਦੇ ਵਿੱਚ ਇਹ।
ਤਾਂ ਇਹੀ ਮੇਰੇ ਮਨ 'ਚ ਰਿਹਾ ਕਿ ਵੀ ਮੈਂ ਸੜਕ 'ਤੇ ਲੈ ਕੇ ਬਾਬਾ ਜੀ ਦਾ ਸ਼ੀਸ਼ ਕਿਵੇਂ ਲੈ ਜਾਵਾਂ, ਤੇ ਫਿਰ ਮੈਂ ਤਸਵੀਰ ਬਣਾਈ ਹੈ ਤੇ ਉਹਨੂੰ ਤਸਵੀਰ ਨੂੰ ਅਸੀਂ ਮੰਦਰ 'ਚ ਲਗਾ ਕੇ ਬੜੇ ਭਾਵਨਾ ਦੇ ਨਾਲ ਉਹਨੂੰ ਤਿਆਰ ਕਰ ਰਹੇ ਹਾਂ ਤੇ ਸਾਰੇ ਲੋਕੀ ਦਰਸ਼ਨ ਕਰਨ ਆਉਣ ਤੁਹਾਡੇ ਚੈਨਲ ਦੇ ਰਾਹੀਂ। ਜਿੰਨੇ ਵੀ ਹਰਿਆਣੇ 'ਚ ਪ੍ਰੇਮੀ ਨੇ, ਪੰਜਾਬ 'ਚ ਵੀ ਰਹੂਗੀ, ਲਾਲੜੂ, ਡੇਰਾਬੱਸੀ, ਹਰ ਜਗ੍ਹਾ ਰਹੂਗੀ, ਸਾਰੇ ਆਉਣ।
ਪਰ ਇਹਦੇ 'ਚ ਇੱਕ ਚੀਜ਼ ਲਾਸਟ 'ਚ ਮੈਂ ਪੁੱਛਾਂ, ਅ, ਆਮ ਤੌਰ ਤੇ ਸਵਾਲ ਉੱਠਦਾ ਜੀ, ਅ, ਇਹ ਖੈਰ ਕਾਮਨ ਆ ਇਹ, ਅ, ਅ, ਜੇ ਕਹੀਏ ਕਿ ਹਿੰਦੂਆਂ ਨੂੰ ਲੈ ਕੇ ਜਦੋਂ ਕਈ ਲੋਕ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਜਦੋਂ ਇੰਨੀ ਵੱਡੀ ਗਿਣਤੀ 'ਚ ਹੈਗੇ ਆ, ਕਹਿੰਦੇ ਫਿਰ ਇਹਨਾਂ ਨੂੰ ਕੀ ਖਤਰਾ ਲੱਗਣ ਲੱਗ ਜਾਂਦਾ ਆਖਰਕਾਰ ਵੀ ਅ, ਅ, ਜੀ ਪ੍ਰਚਾਰ ਦੀ ਲੋੜ ਆ, ਪ੍ਰਸਾਰ ਦੀ ਦੱਬ ਕੇ ਲੋੜ ਹੈ, ਕਿਉਂ ਆਖਰਕਾਰ ਅ, ਹਿੰਦੂ ਧਰਮ ਨੂੰ ਖਤਰੇ 'ਚ ਕਿਹਾ ਜ- ਦਿਖਾਇਆ ਜਾਂਦਾ, ਜਦਕਿ ਮੈਜੋਰਟੀ ਅੱਜ ਵੀ ਕਿਤੇ ਨਾ ਕਿਤੇ ਹਿੰਦੂ ਧਰਮ ਦੀ ਕਹਿੰਦੇ ਹੈਗੀ ਆ?
ਹਿੰਦੂ ਧਰਮ ਨੂੰ ਖਤਰਾ
ਉਹ ਬਾਕੀ ਅ, ਨੂੰ ਕਹਿੰਦੇ ਨੇ ਨਾ ਵੀ ਬਾਕੀਆਂ ਦੇ ਉੱਤੇ ਕਿਤੇ ਨਾ ਕਿਤੇ ਬਾਕੀਆਂ ਨੂੰ ਖਤਰਾ ਹੋਣਾ ਹੁੰਦਾ ਕਹਿੰਦੇ ਇਹਦੇ ਨਾਲ।
ਹਿੰਦੂ ਹਿੰਦੂ ਧਰਮ ਨੂੰ ਖਤਰਾ ਕਿਸੇ ਹੋਰ ਤੋਂ ਨਹੀਂ, ਖੁਦ ਹਿੰਦੂਆਂ ਤੋਂ ਹੀ ਹੈ। ਹੁਣ ਤੁਸੀਂ ਦੇਖੋ ਪਾਰਲੀਮੈਂਟ 'ਚ ਕਿਵੇਂ ਚੀਕ ਚੀਕ ਕੇ ਕਹਿ ਰਹੇ ਨੇ ਜਾਤੀ ਜਨਗਣਨਾ ਕਰਾਓ, ਦੂਜੇ ਧਰਮ ਵਾਸਤੇ ਕਿਉਂ ਨਹੀਂ ਕਹਿੰਦੇ? ਹਿੰਦੂਆਂ ਨੂੰ ਹਮੇਸ਼ਾ ਫੁੱਟ ਪਾਉਣ ਦੀ ਗੱਲ ਕਰਦੇ ਨੇ ਕਿ ਵੀ ਆਹ ਕੌਣ ਹੈ, ਆਹ ਕੌਣ ਹੈ, ਆਹ ਕੌਣ ਹੈ। ਹੁਣ ਅਸੀਂ ਇਹ ਯਾਤਰਾ ਕਰ ਰਹੇ ਹਾਂ ਅਗਰਵਾਲ, ਸਾਰਿਆਂ ਨੂੰ ਪਤਾ ਅਗਰਵਾਲਾਂ ਦਾ ਧਾਮ ਹੈ, ਪਰ ਇਹਦੇ 'ਚ ਅਸੀਂ ਕੀ ਬੁੱਕ ਕੀਤਾ? ਸੈਣੀ ਭਵਨ, ਖੁਦ ਸੈਣੀ ਸਮਾਜ ਦੇ ਲੋਕੀ ਆਏ, ਬ੍ਰਾਹਮਣ ਧਰਮਸ਼ਾਲਾ ਬ੍ਰਾਹਮਣ ਆਏ, ਰਾਜਪੂਤ ਆਏ ਸਾਡੇ ਕੋਲ, ਸਾਡੇ ਕੋਲ ਬਾਲਮਿਕ ਸਮਾਜ ਦੇ ਲੋਕੀ ਆਏ, ਯੂਪੀ ਤੋਂ ਬਾਲਮਿਕ ਆ ਰਹੇ ਨੇ ਚੱਲਣ ਵਾਸਤੇ। ਕਿੱਥੇ ਹਿੰਦੂਆਂ ਨੂੰ ਵੰਡਣ ਦੀ ਗੱਲ ਕਰਦੇ ਹੋ? ਹਿੰਦੂਆਂ ਨੂੰ ਜੇ ਖਤਰਾ ਹੈ ਤਾਂ ਹਿੰਦੂਆਂ ਨੂੰ ਹਿੰਦੂਆਂ ਤੋਂ ਹੀ ਖਤਰਾ ਹੈ, ਕਿਉਂਕਿ ਜਦੋਂ ਵੀ ਕੋਈ ਗੱਲ ਕਰਦਾ ਨਾ, ਉਹਦੇ ਸਮਰਥਨ 'ਚ ਹਿੰਦੂ ਨਹੀਂ ਉਤਰਦੇ। ਤੁਸੀਂ ਦੇਖੋ ਕੋਈ ਬੰਦਾ ਕੋਈ ਹਲਕੀ ਗੱਲ ਵੀ ਕਰ ਜਵੇ ਦੂਜੇ ਧਰਮ 'ਚ ਤਾਂ ਵੀ ਉਹਦੇ ਧਰਮ ਵਾਲੇ ਉਹਨੂੰ ਨਹੀਂ ਕਹਿੰਦੇ, ਪਰ ਹਿੰਦੂਆਂ 'ਚ ਹਿੰਦੂ 'ਚ ਹਿੰਦੂ ਕੋਈ ਗੱਲ ਹਲਕੀ ਜਿਹੀ ਗੱਲ ਕਰ ਦੇਵੇ, ਉਹਦੇ ਪਿੱਛੇ ਹਿੰਦੂ ਹੀ ਪੈ ਜਾਂਦੇ ਨੇ। ਤਾਂ ਸਾਨੂੰ ਏਕੇ ਦੀ ਲੋੜ ਹੈ। ਇਹ ਜਿਹੜੀ ਯਾਤਰਾਵਾਂ ਹੁੰਦੀਆਂ ਨੇ ਇਹ ਪ੍ਰਚਾਰ ਵਾਸਤੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਕਿਤੇ ਨਾ ਕਿਤੇ ਇਹ ਸਾਰਿਆਂ ਨੂੰ ਜੋੜਨ ਦਾ ਵੀ ਸੰਦੇਸ਼ ਹੈ ਕਿ ਆਪਾਂ ਨੂੰ ਜੁੜ ਕੇ ਰਹਿਣਾ ਚਾਹੀਦਾ। ਹਿੰਦੂ ਇੰਨੀ ਵੱਡੀ ਸ਼੍ਰੰਖਲਾ 'ਚ ਇੱਥੇ ਹੈਗੇ ਨੇ, ਉਹ ਉਹਦੇ ਮਾਇਨੇ ਨੇ, ਉਹਨੂੰ ਅਸੀਂ ਸਮਝੀਏ। ਤੇ ਹੁਣ ਹੁਣ ਜਿਵੇਂ ਅਯੋਧਿਆ ਹਾਰੇ, ਲੋਕੀ ਕਹਿੰਦੇ ਅਯੋਧਿਆ ਹਾਰ ਗਏ, ਉਹਨੂੰ ਦੇਖੀਏ ਧਿਆਨ ਨਾਲ ਤਾਂ ਫੈਜ਼ਾਬਾਦ ਹਾਰੇ ਆ, ਅਯੋਧਿਆ ਤਾਂ ਜਿੱਤੇ ਹੀ ਹੈਗੇ ਆ। ਪਰ ਭਰਮ ਕੀ ਫੈਲਾਤਾ ਕਿ ਹਿੰਦੂਆਂ ਨੇ ਅਯੋਧਿਆ ਹੀ ਹਰਾਤੀ, ਸਮਝੋ।
ਹਾਂ, ਬਹੁਤ ਪ੍ਰਚਾਰ ਹੋਇਆ।
ਹਾਂ, ਫਿਰ ਇਹਦਾ ਕਿਹਨੇ ਪ੍ਰਚਾਰ? ਹਿੰਦੂਆਂ ਨੇ ਪ੍ਰਚਾਰ ਕੀਤਾ, ਹੋਰ ਕਿਸੇ ਨੇ ਤਾਂ ਪ੍ਰਚਾਰ ਹੀ ਨਹੀਂ ਕੀਤਾ, ਹੋਰ ਤਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ। ਤਾਂ ਸਮਝਣ ਵਾਲੀ ਗੱਲ ਹੈ, ਹਿੰਦੂ ਨੂੰ ਜਦੋਂ ਵੀ ਲੈਂਦੇ ਨੇ ਹਮੇਸ਼ਾ ਧਿਆਨ ਰੱਖੇ ਹਿੰਦੂ, ਰਾਸ਼ਟਰ ਵੱਡਾ ਹੈ, ਜਾਤ ਵੱਡੀ ਨਹੀਂ ਹੈਗੀ। ਤੇ ਜਦੋਂ ਰਾਸ਼ਟਰ ਨੂੰ ਵੱਡਾ ਲੈ ਕੇ ਚੱਲਾਂਗੇ ਤਾਂ ਹੀ ਕੁਝ ਹੋਣਾ।
ਚਲੋ ਖੈਰ, ਬਹੁਤ ਬਹੁਤ ਧੰਨਵਾਦ। ਤੇ ਅ, ਜ਼ਾਹਿਰ ਜਿਹੀ ਗੱਲ ਹੈ ਵੀ ਜਦੋਂ ਵੀ ਕਿਸੇ ਅ, ਅ, ਧਾਮ ਬਾਰੇ ਜਾਂ ਗੱਲ ਬਾਰੇ ਸੁਣਦੇ ਆ ਤਾਂ ਜ਼ਾਹਿਰ ਜਿਹੀ ਗੱਲ ਹੁੰਦੀ ਹੈ, ਲੋਕਾਂ 'ਚ ਵੀ ਉਤਸੁਕਤਾ ਹੁੰਦੀ ਆ ਵੀ ਜਾਣੀਏ ਉਹਦੇ ਬਾਰੇ। ਤੇ ਅ, ਅਗਰੋਹਾ ਧਾਮ ਨੂੰ ਯਾਤਰਾ ਜਿਹੜੀ ਕਨ੍ਹਈਆ ਮਿੱਤਲ ਹੋਰਾਂ ਦੀ ਜਾਊਗੀ, ਪਰ ਦੂਜੇ ਪਾਸੇ ਜਦੋਂ ਹਿੰਦੂਆਂ ਨੂੰ ਲੈ ਕੇ, ਕਿਉਂਕਿ ਅੱਜ ਸਭ ਤੋਂ ਜ਼ਿਆਦਾ ਇਹ ਇਹ ਗੱਲ ਨੂੰ ਲੈ ਕੇ ਸਿਆਸੀ ਤੌਰ ਤੇ ਵੀ ਅ, ਲੋਕਾਂ ਦੇ ਮੁਫਾਦ ਜੁੜੇ ਹੁੰਦੇ ਨੇ, ਫਿਰ ਕਿਹਾ ਜਾਂਦਾ ਵੀ ਹਿੰਦੂਤਵ ਕਿਤੇ ਨਾ ਕਿਤੇ ਅ, ਅ, ਵਧਾਇਆ ਜਾ ਰਿਹਾ ਜੀ, ਇਹਦੇ ਤੇ ਬਾਕੀਆਂ ਨੂੰ ਨੁਕਸਾਨ ਹੋਊਗਾ। ਪਰ ਕਨ੍ਹਈਆ ਮਿੱਤਲ ਹੋਰਾਂ ਦਾ ਕਹਿਣਾ ਕਿ ਇਸ ਚੀਜ਼ ਨੂੰ ਜਦੋਂ ਤੁਸੀਂ ਅ, ਲੈਣ ਦਾ ਲਿਹਾਜ਼ਾ ਹੈ, ਜਦੋਂ ਤੁਸੀਂ ਗਲਤ ਤਰੀਕੇ ਨਾਲ ਲਓਗੇ ਤਾਂ ਫਿਰ ਇਸ ਚੀਜ਼ ਨੂੰ ਪਾਸੇ ਨੂੰ ਲੋਕ ਕਹਿੰਦੇ ਵੀ ਨੇ, ਸੋਚਦੇ ਵੀ ਨੇ, ਪਰ ਗੱਲ ਤਾਂ ਜੋੜਨ ਦੀ ਆ, ਕਿਉਂਕਿ ਰਾਸ਼ਟਰ ਦੇ ਵਿੱਚ ਸਾਰੇ ਆਉਂਦੇ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਮਨਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।